ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। 6 ਮਹੀਨੇ ਤੱਕ ਖਰਾਬ ਨਹੀਂ ਹੋਵੇਗਾ ਬੇਸਣ, ਸੂਜੀ ਤੇ ਮੈਦਾ, ਇਸ ਤਰ੍ਹਾਂ ਕੀੜੇ ਲੱਗਣ ਤੋਂ ਬਚਾਓ। ਘਰੇਲੂ ਔਰਤਾਂ ਜ਼ਿਆਦਾਤਰ ਬੇਸਣ, ਸੂਜੀ ਤੇ ਮੈਦਾ ਸਟੋਰ ਕਰਦੀਆਂ ਹਨ। ਜਦੋਂ ਵੀ ਤੁਹਾਨੂੰ ਪਕੌੜੇ, ਹਲਵਾ ਜਾਂ ਸਮੋਸੇ ਖਾਣ ਦਾ ਮਨ ਹੋਵੇ, ਤੁਸੀਂ ਉਹਨਾਂ ਨੂੰ ਤੁਰੰਤ ਬਣਾ ਸਕਦੇ ਹੋ। ਤੁਸੀਂ ਬੇਸਣ, ਸੂਜੀ ਅਤੇ ਮੈਦੇ ਤੋਂ ਬਣੀ ਕੋਈ ਵੀ ਡਿਸ਼ ਖਾ ਸਕਦੇ ਹੋ। ਇਸ ਲਈ ਤੁਹਾਨੂੰ ਜ਼ਿਆਦਾਤਰ ਘਰਾਂ 'ਚ ਇਹ ਤਿੰਨੋਂ ਚੀਜ਼ਾਂ ਜ਼ਰੂਰ ਮਿਲਣਗੀਆਂ। ਪਰ ਕਈ ਵਾਰ ਬੇਸਣ, ਸੂਜੀ ਤੇ ਮੈਦੇ ਨੂੰ ਸਹੀ ਢੰਗ ਨਾਲ ਸਟੋਰ ਨਾ ਕਰਨ ਤੇ ਇਹਨਾਂ ਨੂੰ ਕੀੜੇ ਲੱਗ ਜਾਂਦੇ ਹਨ। ਅਜਿਹੇ 'ਚ ਤੁਸੀਂ ਚਾਹ ਕੇ ਵੀ ਇਹਨਾਂ ਚੀਜ਼ਾਂ ਦੀ ਵਰਤੋਂ ਨਹੀਂ ਕਰ ਸਕਦੇ ਅਤੇ ਮਜਬੂਰੀ 'ਚ ਇਸ ਨੂੰ ਸੁੱਟਣਾ ਪੈਂਦਾ ਹੈ। ਦਰਅਸਲ ਗਰਮੀਆਂ ਅਤੇ ਬਰਸਾਤ ਦੇ ਮੌਸਮ ਵਿੱਚ ਜ਼ਿਆਦਾਤਰ ਚੀਜ਼ਾਂ ਵਿੱਚ ਕੀੜੇ ਬਣ ਜਾਂਦੇ ਹਨ। ਅਜਿਹੀ ਸਥਿਤੀ ਵਿੱਚ ਤੁਹਾਨੂੰ ਉਹਨਾਂ ਨੂੰ ਬਹੁਤ ਧਿਆਨ ਨਾਲ ਸਟੋਰ ਕਰਨ ਦੀ ਜ਼ਰੂਰਤ ਹੈ। ਹਾਲਾਂਕਿ ਕੁਝ ਘਰੇਲੂ ਉਪਚਾਰਾਂ ਨਾਲ ਤੁਸੀਂ ਬੇਸਣ, ਸੂਜੀ ਅਤੇ ਆਟੇ ਨੂੰ ਖਰਾਬ ਹੋਣ ਅਤੇ ਕੀੜਿਆਂ ਤੋਂ ਬਚਾ ਸਕਦੇ ਹੋ। ਉਹਨਾਂ ਨੂੰ ਸਟੋਰ ਕਰਨ ਦਾ ਸਹੀ ਤਰੀਕਾ ਜਾਣੋ। ਨੰਬਰ 1, ਪੁਦੀਨੇ ਦੀਆਂ ਪੱਤੀਆਂ ਰੱਖੋ। ਬੇਸਣ, ਸੂਜੀ ਜਾਂ ਮੈਦੇ ਨੂੰ ਸਟੋਰ ਕਰਦੇ ਸਮੇਂ ਕੁਝ ਪੁਦੀਨੇ ਦੀਆਂ ਪੱਤੀਆਂ ਨੂੰ ਡੱਬੇ 'ਚ ਰੱਖੋ। ਇਸ ਨਾਲ ਕੀੜਿਆਂ ਦੀ ਸਮੱਸਿਆ ਨਹੀਂ ਹੋਵੇਗੀ। ਧਿਆਨ ਰਹੇ ਕਿ ਪੁਦੀਨੇ ਦੀਆਂ ਪੱਤੀਆਂ ਨੂੰ ਸੁੱਕਣ ਤੋਂ ਬਾਅਦ ਡੱਬੇ 'ਚ ਰੱਖ ਲਓ। ਨੰਬਰ 2, ਹਲਕੀ ਹਲਕੀ ਭੁੰਨੋ। ਬੇਸਣ, ਸੂਜੀ ਵਿੱਚ ਕੀੜੇ ਪੈਣ ਤੋਂ ਬਚਣ ਲਈ ਇਹਨਾਂ ਨੂੰ ਥੋੜ੍ਹਾ ਜਿਹਾ ਭੁੰਨ ਕੇ ਸਟੋਰ ਕਰ ਲੈਣਾ ਚਾਹੀਦਾ ਹੈ। ਤੁਸੀਂ ਇਸ ਤਰ੍ਹਾਂ ਸੂਜੀ ਅਤੇ ਬੇਸਣ ਨੂੰ ਲੰਮੇ ਸਮੇਂ ਲਈ ਸਟੋਰ ਕਰ ਸਕਦੇ ਹੋ। ਨੰਬਰ 3, ਤੇਜ਼ ਪੱਤਾ ਰੱਖੋ। ਤੇਜ਼ ਪੱਤੇ ਦੀ ਖੁਸ਼ਬੂ ਨਾਲ ਕੀੜੇ ਨਹੀਂ ਆਉਂਦੇ। ਤੁਸੀਂ ਤੇਜ਼ ਪੱਤੇ ਨੂੰ ਬੇਸਣ, ਸੂਜੀ ਅਤੇ ਆਟੇ ਵਿੱਚ ਵੀ ਰੱਖ ਸਕਦੇ ਹੋ। ਜਿਸ ਡੱਬੇ ਵਿੱਚ ਤੁਸੀਂ ਸਟੋਰ ਕਰ ਰਹੇ ਹੋ, ਉਸ ਵਿੱਚ 3-4 ਤੇਜ਼ ਪੱਤੇ ਪਾਓ। ਇਸ ਨਾਲ ਬੇਸਣ, ਸੂਜੀ ਤੇ ਮੈਦਾ ਖਰਾਬ ਨਹੀਂ ਹੋਣਗੇ। ਨੰਬਰ 4, ਨਿੰਮ ਦੀਆਂ ਪੱਤੀਆਂ ਰੱਖੋ। ਬੇਸਣ, ਸੂਜੀ ਜਾਂ ਮੈਦੇ ਨੂੰ ਸਟੋਰ ਕਰਦੇ ਸਮੇਂ ਕੁਝ ਨਿੰਮ ਦੀਆਂ ਪੱਤੀਆਂ ਨੂੰ ਡੱਬੇ 'ਚ ਰੱਖੋ। ਇਸ ਨਾਲ ਕੀੜਿਆਂ ਦੀ ਸਮੱਸਿਆ ਨਹੀਂ ਹੋਵੇਗੀ। ਧਿਆਨ ਰਹੇ ਕਿ ਨਿੰਮ ਦੀਆਂ ਪੱਤੀਆਂ ਨੂੰ ਸੁੱਕਣ ਤੋਂ ਬਾਅਦ ਡੱਬੇ 'ਚ ਰੱਖ ਲਓ। ਨੰਬਰ 5, ਲੌਂਗ ਰੱਖੋ। ਲੌਂਗਾਂ ਦੀ ਖੁਸ਼ਬੂ ਕੀੜੇ ਮਕੌੜਿਆਂ ਨੂੰ ਆਕਰਸ਼ਿਤ ਨਹੀਂ ਹੋਣ ਦਿੰਦੀ। ਤੁਸੀਂ ਲੌਂਗਾਂ ਨੂੰ ਬੇਸਣ, ਸੂਜੀ ਅਤੇ ਆਟੇ ਵਿੱਚ ਵੀ ਰੱਖ ਸਕਦੇ ਹੋ। ਜਿਸ ਡੱਬੇ ਵਿੱਚ ਤੁਸੀਂ ਸਟੋਰ ਕਰ ਰਹੇ ਹੋ, ਉਸ ਵਿੱਚ 8-10 ਲੌਂਗ ਪਾਓ। ਇਸ ਨਾਲ ਕਦੇ ਵੀ ਕੀੜੇ ਨਹੀਂ ਹੋਣਗੇ। ਨੰਬਰ 6, ਫਰਿੱਜ 'ਚ ਰੱਖੋ। ਖਰਾਬ ਨਾ ਹੋਵੇ ਤਾਂ ਤੁਸੀਂ ਬੇਸਣ, ਸੂਜੀ ਅਤੇ ਮੈਦੇ ਨੂੰ ਫਰਿੱਜ 'ਚ ਸਟੋਰ ਕਰ ਸਕਦੇ ਹੋ। ਤੁਸੀਂ ਇਹਨਾਂ ਚੀਜ਼ਾਂ ਨੂੰ ਏਅਰ ਟਾਈਟ ਕੰਟੇਨਰ 'ਚ ਰੱਖੋ। ਇਸ ਨਾਲ ਕਦੇ ਵੀ ਕੀੜੇ ਨਹੀਂ ਲੱਗਣਗੇ। ਉਹਨਾਂ ਨੂੰ ਫਰਿੱਜ ਵਿੱਚ ਲੰਬੇ ਸਮੇਂ ਲਈ ਸਟੋਰ ਕੀਤਾ ਜਾ ਸਕਦਾ ਹੈ। ਵੀਡੀਓ ਵਧੀਆ ਲੱਗੀ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਚੈਨਲ ਨੂੰ